Rashmika Mandanna ਦਾ ਹੋਇਆ ਐਕਸੀਡੈਂਟ, ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਦਰਸ਼ਕਾਂ ਨੂੰ ਦੱਸੀ ਘਰੇ ਰਹਿਣ ਦੀ ਵਜ੍ਹਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟ ਦੇ ਨਾਲ ਭਰਿਆ ਸ਼ੋਅ ਨਵੇਂ ਨਕੋਰੇ। ਗੀਤਾ ਗੋਬਿੰਦਾ, ਐਨੀਮਲ ਵਰਗੀਆਂ ਬਿਹਤਰੀਨ ਫਿਲਮਾਂ ਦਾ ਹਿੱਸਾ ਰਹੀ rashmika mandanna ਦਾ ਹਾਲ ਹੀ ਦੇ ਵਿੱਚ Minor ਐਕਸੀਡੈਂਟ ਹੋ ਗਿਆ। ਐਕਸੀਡੈਂਟ ਤੋਂ ਬਾਅਦ ਰਿਕਵਰੀ ਦੇ ਲਈ ਐਕਟਰੈਸ ਲੰਮੇ ਸਮੇਂ ਤੋਂ ਡਾਕਟਰ ਦੀ ਸਲਾਹ ਤੇ ਘਰ ਦੇ ਵਿੱਚ ਹੀ ਹੈ। ਹੁਣ ਐਕਟਰੈਸ ਨੇ ਸੋਸ਼ਲ ਮੀਡੀਆ ਦੇ ਜ਼ਰੀਏ ਆਪਣੇ ਫੈਨਸ ਨੂੰ ਆਪਣੀ ਹੈਲਥ ਅਪਡੇਟ ਦਿੱਤੀ ਹੈ। rashmika mandanna ਨੇ ਆਪਣੇ ਅਫੀਸ਼ੀਅਲ Instagram ਅਕਾਊਂਟ ਤੇ ਲਿਖਿਆ, "ਹੈਲੋ, ਤੁਸੀਂ ਕਿਵੇਂ ਹੋ? ਮੈਂ ਜਾਣਦੀ ਹਾਂ ਕਿ ਮੈਨੂੰ ਇੱਥੇ ਆਏ ਤੇ ਪਬਲਿਕ ਦੇ ਵਿੱਚ ਗਏ ਕਾਫੀ ਟਾਈਮ ਹੋ ਗਿਆ। ਮੇਰੇ ਲੰਬੇ ਸਮੇਂ ਤੋਂ ਐਕਟਿਵ ਨਾ ਹੋਣ ਦਾ ਕਾਰਨ ਮੇਰਾ ਐਕਸੀਡੈਂਟ ਹੈ, ਛੋਟਾ ਜਿਹਾ ਐਕਸੀਡੈਂਟ। ਮੇਰੀ ਰਿਕਵਰੀ ਚੱਲ ਰਹੀ ਸੀ ਅਤੇ ਡਾਕਟਰ ਦੀ ਸਲਾਹ ਤੇ ਮੈਂ ਘਰ ਵਿੱਚ ਹੀ ਸੀ।" ਅੱਗੇ ਐਕਟਰੈਸ ਨੇ ਲਿਖਿਆ ਕਿ ਹੁਣ ਮੈਂ ਠੀਕ ਹਾਂ ਅਤੇ ਸੁਚੇਤ ਰਹਿਣ ਦੇ ਲਈ ਮੈਂ ਆਪਣੀ ਐਕਟੀਵਿਟੀਜ਼ ਦੇ ਲਈ ਸੁਪਰ ਐਕਟਿਵ ਹੋਣ ਦੇ ਫੇਜ਼ ਦੇ ਵਿੱਚ ਹਾਂ। ਆਪਣਾ ਖਿਆਲ ਰੱਖਦੇ ਹੋਏ ਹਮੇਸ਼ਾ ਖੁਦ ਨੂੰ ਪ੍ਰਾਇਓਰਿਟੀ ਬਣਾਓ, ਕਿਉਂਕਿ ਜ਼ਿੰਦਗੀ ਬਹੁਤ ਹੀ ਨਾਜ਼ੁਕ ਅਤੇ ਛੋਟੀ ਹੈ ਅਤੇ ਅਸੀਂ ਨਹੀਂ ਜਾਣਦੇ ਕਿ ਅਸੀਂ ਕੱਲ੍ਹ ਹਾਂ ਜਾਂ ਨਹੀਂ। ਇਸ ਲਈ ਹਰ ਦਿਨ ਖੁਸ਼ੀਆਂ ਚੁਣੋ। ਇੱਕ ਔਰ ਅਪਡੇਟ ਇਹ ਹੈ ਕਿ ਮੈਂ ਬਹੁਤ ਸਾਰੇ ਲੱਡੂ ਵੀ ਖਾ ਰਹੀ ਹਾਂ। ਸੋ ਇਸ ਤੋਂ ਬਾਅਦ ਉਹਨਾਂ ਨੇ ਹਾਸੇ ਵਾਲਾ ਇਮੋਜੀ ਵੀ ਪਾਇਆ। ਤਾਂ ਦੱਸ ਦਈਏ ਕਿ rashmika mandanna ਦੀ ਆਖਰੀ ਰਿਲੀਜ਼ ਹੋਈ ਫਿਲਮ ਸਾਲ 2023 ਦੀ ਬਲੌਕਬਸਟਰ ਹਿੱਟ ਰਹੀ ਸੀ, ਜੋ ਕਿ ਐਨੀਮਲ ਸੀ। ਜਲਦ ਹੀ ਉਹ 6 ਵੱਡੀਆਂ ਫਿਲਮਾਂ ਦੇ ਵਿੱਚ ਨਜ਼ਰ ਆਉਣ ਵਾਲੇ ਨੇ। ਇਹਨਾਂ ਦਿਨਾਂ 'ਚ actress 2021 ਦੀ ਸੁਪਰਹਿੱਟ ਫਿਲਮ ਪੁਸ਼ਪਾ ਦ ਰਾਈਜ਼ ਦੀ ਸੀਕੁਅਲ ਫਿਲਮ ਪੁਸ਼ਪਾ ਦ ਰੂਲ ਦੀ ਸ਼ੂਟਿੰਗ ਦੇ ਵਿੱਚ ਬਿਜ਼ੀ ਨੇ। ਇਸ ਤੋਂ ਇਲਾਵਾ ਉਹਨਾਂ ਦੇ ਕੋਲ ਹਿੰਦੀ ਭਾਸ਼ਾ ਦੇ ਵਿੱਚ ਦੋ ਵੱਡੀਆਂ ਫਿਲਮਾਂ ਛਾਵਾ ਅਤੇ ਸਿਕੰਦਰ ਨੇ। AR ਮੁਰੂਗਾਡੋਸ ਦੇ ਨਿਰਦੇਸ਼ਨ ਤੇ ਬਣ ਰਹੀ ਫਿਲਮ ਸਿਕੰਦਰ 'ਚ rashmika mandanna Salman Khan ਦੇ ਨਾਲ ਲੀਡ ਰੋਲ ਨਿਭਾ ਰਹੀ ਹੈ। ਇਸ ਫਿਲਮ ਦੀ ਸ਼ੂਟਿੰਗ ਲਗਭਗ ਪੂਰੀ ਹੋ ਚੁੱਕੀ ਹੈ। ਹਿਸਟੋਰੀਕਲ ਡਰਾਮਾ ਫਿਲਮ ਛਾਵਾ 'ਚ rashmika mandanna Vicky Kaushal ਦੇ ਨਾਲ ਨਜ਼ਰ ਆਏਗੀ, ਜੋ ਕਿ 6 ਦਸੰਬਰ ਨੂੰ 2024 ਨੂੰ ਰਿਲੀਜ਼ ਹੋਏਗੀ। ਇਸ ਫਿਲਮ ਦਾ ਟੀਜ਼ਰ ਜਾਰੀ ਕਰ ਦਿੱਤਾ ਗਿਆ ਹੈ, ਜਿਸ ਦੀ ਕਾਫੀ ਸਰਾਹਨਾ ਵੀ ਕੀਤੀ ਜਾ ਰਹੀ ਹੈ ਤੇ ਉੱਥੇ ਫਿਲਮ ਸਿਕੰਦਰ ਅਗਲੇ ਸਾਲ ਰਿਲੀਜ਼ ਹੋਏਗੀ। ਇਸ ਤੋਂ ਇਲਾਵਾ rashmika mandanna ਤੇਲਗੂ ਫਿਲਮਾਂ ਦ ਗਰਲਫ੍ਰੈਂਡ, ਰੈਂਬੋ ਅਤੇ ਕੁਬੇਰਾ ਦਾ ਵੀ ਹਿੱਸਾ ਹੈ।